ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ। ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸੱਚੀ ਲਿਸਟ ਬਣਾਉਂਦਾ।
ਹਾਏ ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸ਼ਰਾਬ ਪੀਤੀ ਦੀ ਵੀ ਸੁਰ ਪਰਫੈਕਟ ਲੱਗਣ ਦਿਆ, ਦੇਖ ਲਓ। ਕਾਰੀਗਰੀ ਇਹ ਹੈ।
ਪਰ ਅਸੀਂ ਤੇਤੋਂ ਪਾਈਆ ਜੋ ਮੰਗਾ ਲਿਆ ਵੇ, ਸਾਡੇ ਲਈ ਤਾਂ ਬੋਲ ਵੇ ਚੰਨਾ ਉਹ ਠੇਕੇ
ਠੇਕੇ ਵਾਲਿਆ।
ਸਾਰੇ ਇੱਕ ਵਾਰੀ ਫੇਰ, ਸਾਰੇ ਇੱਕ ਵਾਰੀ, ਸਾਰੇ ਇੱਕ ਵਾਰੀ, ਸਾਰੇ
ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ।
ਇੱਕ ਵਾਰੀ ਫੇਰ।
ਕਿਆ ਬਾਤ ਹੈ ਉਸਤਾਦ ਜੀ, ਘੈਂਟ ਉਸਤਾਦ ਜੀ।
ਆਪਾਂ ਸਿਰੇ ਹੀ ਕਰਾਵਾਂਗੇ ਜਿੰਨਾ ਚਿਰ ਜ਼ਿੰਦਗੀ ਜੀਵਾਂ, ਜੇ ਮਰ ਗਏ ਤਾਂ ਮਰ ਗਏ।
ਡਨ ਉਸਤਾਦ ਜੀ।
ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ। ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸੱਚੀ ਲਿਸਟ ਬਣਾਉਂਦਾ।
ਹਾਏ ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸ਼ਰਾਬ ਪੀਤੀ ਦੀ ਵੀ ਸੁਰ ਪਰਫੈਕਟ ਲੱਗਣ ਦਿਆ, ਦੇਖ ਲਓ। ਕਾਰੀਗਰੀ ਇਹ ਹੈ।
ਪਰ ਅਸੀਂ ਤੇਤੋਂ ਪਾਈਆ ਜੋ ਮੰਗਾ ਲਿਆ ਵੇ, ਸਾਡੇ ਲਈ ਤਾਂ ਬੋਲ ਵੇ ਚੰਨਾ ਉਹ ਠੇਕੇ
ਠੇਕੇ ਵਾਲਿਆ।
ਸਾਰੇ ਇੱਕ ਵਾਰੀ ਫੇਰ, ਸਾਰੇ ਇੱਕ ਵਾਰੀ, ਸਾਰੇ ਇੱਕ ਵਾਰੀ, ਸਾਰੇ
ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ।
ਇੱਕ ਵਾਰੀ ਫੇਰ।
ਕਿਆ ਬਾਤ ਹੈ ਉਸਤਾਦ ਜੀ, ਘੈਂਟ ਉਸਤਾਦ ਜੀ।
ਆਪਾਂ ਸਿਰੇ ਹੀ ਕਰਾਵਾਂਗੇ ਜਿੰਨਾ ਚਿਰ ਜ਼ਿੰਦਗੀ ਜੀਵਾਂ, ਜੇ ਮਰ ਗਏ ਤਾਂ ਮਰ ਗਏ।
ਡਨ ਉਸਤਾਦ ਜੀ।
ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਠੇਕੇ ਵਾਲਿਆ। ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸੱਚੀ ਲਿਸਟ ਬਣਾਉਂਦਾ।
ਹਾਏ ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸ਼ਰਾਬ ਪੀਤੀ ਦੀ ਵੀ ਸੁਰ ਪਰਫੈਕਟ ਲੱਗਣ ਦਿਆ, ਦੇਖ ਲਓ। ਸਹੀ ਗੱਲ ਹੈ, ਸਹੀ ਗੱਲ। ਕਾਰੀਗਰੀ ਇਹ ਹੈ।
ਪਰ ਅਸੀਂ ਤੇ ਤੋ ਪਾਈਆ ਜੋ ਮੰਗਾ ਲਿਆ ਵੇ, ਸਾਡੇ ਲਈ ਤਾਂ ਬੋਲ ਵੇ ਚੰਨਾ ਉਹ ਠੇਕੇ ਵਾਲਿਆ।
ਠੇਕੇ ਵਾਲਿਆ।
ਕਿਆ ਬਾਤ। ਸਾਰੇ ਇੱਕ ਵਾਰੀ ਫੇਰ, ਸਾਰੇ ਇੱਕ ਵਾਰੀ, ਸਾਰੇ ਇੱਕ ਵਾਰੀ, ਸਾਰੇ
ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਉਹ ਠੇਕੇ ਵਾਲਿਆ।
ਇੱਕ ਵਾਰੀ ਫੇਰ।
ਕਿਆ ਬਾਤ ਹੈ ਉਸਤਾਦ ਜੀ, ਘੈਂਟ ਉਸਤਾਦ ਜੀ।
ਆਪਾਂ ਸਿਰਾ ਹੀ ਕਰਾਵਾਂਗੇ ਜਿੰਨਾ ਜਿੰਨਾ ਜ਼ਿੰਦਗੀ ਜੀਵਾਂ, ਜੇ ਮਰ ਗਏ ਤਾਂ ਮਰ ਗਏ।
ਡਨ ਉਸਤਾਦ ਜੀ।